ਮੈਂ ਤੇ ਤੁਸੀਂ ਪੜ੍ਹਿਆ ਕਿ ਐੜੇ ਤੇ ਅੱਧਾ ਖੱਖਾ ਅੱਖ।
ਹਾਂਜੀ।
ਹੁਣ ਬੱਚੇ ਪੜ੍ਹਦੇ ਐੜਾ ਖੱਖਾ ਅੱਖ।
ਜੀ ਬਿਲਕੁਲ।
ਹੁਣ ਮੈਂ ਮੈਨੂੰ ਯਾਦ ਆ ਕਿ ਮੇਰਾ ਬੇਟਾ ਉਦੋਂ ਸੇਂਟ ਜੋਸਫ ਪੜ੍ਹਦਾ ਸੀ, ਤੇ ਜਦੋਂ ਉਹਦੀ Punjabi ਦੀ ਕਾਪੀ ਹੁਣ ਟੀਚਰ ਨੇ ਠੀਕ ਹੈ, ਤੇ ਮੈਂ ਗੋਲੇ ਮਾਰ ਦੇਣੇ, ਆਹ ਵੀ ਗਲਤ ਆ, ਅੱਖ ਵੀ ਗਲਤ ਆ, ਸੱਪ ਵੀ ਗਲਤ ਆ, ਨੱਕ ਵੀ ਗਲਤ ਆ, ਆਹ ਵੀ ਗਲਤ ਆ ਵੀ।
ਹਾਂਜੀ ਬਿਲਕੁਲ।
ਉਹਨੇ ਕਹਿਣਾ ਨਹੀਂ ਸਹੀ ਆ, ਮੈਂ ਕਹਿਣਾ ਨਹੀਂ ਗਲਤ ਆ।
ਹਾਂਜੀ
ਉਹ ਮੇਰਾ ਤੇ ਉਹਦਾ ਡਿਫਰੈਂਸ ਇਹ ਸੀਗਾ ਵੀ ਉਹਦੀ ਟੀਚਰ ਕਹਿੰਦੀ ਸੀ ਹੁਣ ਐੜਾ ਖੱਖਾ ਆਖਿਆ, ਮੈਂ ਕਹਿੰਦਾ ਸੀ ਨਹੀਂ ਐੜੇ ਦਾ ਅੱਧਾ ਖੱਖਾ ਆਖਿਆ।
ਬਿਲਕੁਲ।
ਸੋ ਨਿਰਸੰਦੇਹ ਜਿਹੜੇ ਐਸੇ ਕਨਫਲਿਕਟਸ ਹੈ ਉਹਨਾਂ ਨੂੰ ਦੂਰ ਕੀਤੇ ਜਾਣਾ ਚਾਹੀਦਾ ਔਰ ਯੂਨੀਫਾਰਮ ਜਿਹੜਾ ਆ ਇਹ ਵੋਕੈਬਲਰੀ ਦੇਣੀ ਚਾਹੀਦੀ ਆ ਕਿ ਇੱਕੋ ਹੀ ਹੋਵੇ, ਜਾਂ ਐੜਾ ਖੱਖਾ ਹੋ ਜਾਵੇ ਜਾਂ ਐੜੇ ਦਾ ਅੱਧਾ ਹੋ ਜਾਵੇ, ਇੱਕ ਹੋਵੇ, ਤਾਂ ਕਿ ਜਿਹੜਾ ਲਿੰਗੁਇਸਟਿਕ ਡਿਫਰੈਂਸ ਆ ਉਹਦਾ ਸ਼ਬਦਾਂ ਦਾ ਉਹ ਨਾ ਪਵੇ, ਕਨਫਿਊਜ਼ਨ ਨਾ ਪੈਦਾ ਕਰੇ। ਔਰ ਨਿਰਸੰਦੇਹ ਜਿਹੜਾ ਭਾਸ਼ਾ ਵਿਭਾਗ ਆ ਉਹਨੂੰ ਆਪਣੇ ਟੀਮਾਂ ਡਿਸਟ੍ਰਿਕਟ ਜਿਹੜਾ ਉਹਨਾਂ ਦੇ ਆਫੀਸਰ ਹੁੰਦੇ ਆ ਲੈਂਗੁਏਜ ਲੈਂਗੁਏਜ ਆਫੀਸਰ, ਉਹਨਾਂ ਨੂੰ ਚਾਹੀਦਾ ਕਿ ਉਹ ਇਸ ਗੱਲ 'ਤੇ ਧਿਆਨ ਦੇਣ, ਜਿੱਥੇ ਵੀ ਭਾਸ਼ਾ ਗਲਤ ਲਿਖੀ ਆ ਉਹਨੂੰ ਪਹਿਲ ਦੇ ਤੌਰ 'ਤੇ ਸਹੀ ਕਰਨ।
ਜੀ ਜੀ ਜੀ
ਕਿਉਂਕਿ ਅਸੀਂ ਜਦੋਂ ਭਾਸ਼ਾ ਗਲਤ ਹੁੰਦੀ ਹੈ ਨਾ, ਜਦੋਂ ਅੱਖਰ ਗਲਤ ਹੁੰਦੇ ਆ, ਤਾਂ ਬੰਦੇ ਦਾ ਜਿਹੜਾ ਜਿਹੜਾ ਬੰਦੇ ਦਾ ਇਲਾਜ ਗਲਤ ਆ ਉਹਦਾ ਟਰੀਟਮੈਂਟ ਤਾਂ ਹੋ ਸਕਦਾ।
ਜੀ ਬਿਲਕੁਲ।
ਜਦੋਂ ਭਾਸ਼ਾ ਗਲਤ ਚੱਲ ਜਾਂਦੀ ਉਹ ਫਿਰ ਹਜ਼ਾਰਾਂ ਲੱਖਾਂ ਲੋਕਾਂ ਤੋਂ ਇੱਕ ਬੰਦੇ ਦਾ ਇਲਾਜ ਗਲਤ, ਇੱਕ ਬੰਦਾ ਬਿਮਾਰ, ਇੱਕ ਅੱਖਰ ਗਲਤ, ਤਿੰਨ ਕਰੋੜ Punjabi ਗਲਤ।
ਜੀ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਬਹੁਤ ਇਹ ਪ੍ਰਾਇਓਰਟੀ ਹੈ।